ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿੱਥੇ ਅਨੇਕ ਪ੍ਰਕਾਰ ਦੇ ਅਲੱਗ-ਅਲੱਗ ਟਰੈਕਟਰ ਜਿਹੜੇ ਆਏ ਹੋਏ ਨੇ, ਉੱਥੇ ਹੀ ਨਵੀਆਂ-ਨਵੀਆਂ ਚੀਜ਼ਾਂ ਜਿਹੜੀ ਦੇਖਣ ਨੂੰ ਮਿਲਦੀਆਂ ਔਰ ਛੋਟੇ-ਛੋਟੇ ਤੁਸੀਂ ਦੇਖ ਰਹੇ ਹੋ, ਇੱਕ ਜੀਪ ਜਿਹੜੀ ਹੈ ਤੁਹਾਨੂੰ ਉਹ ਦਿਖਾਉਂਦੇ ਆ, ਪੀ ਬੀ ਦਸ ਐਲ ਪਚਾਨਵੇਂ ਪਚਾਨਵੇਂ ਪੈਂਹਠ ਜਿਹਦਾ ਨੰਬਰ ਹੈ। ਆਪਾਂ ਉਹਨਾਂ ਨਾਲ ਗੱਲ ਕਰੀਏ, ਵੀਰ ਜੀ ਉਹਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਵੀਰ ਜੀ, ਜਿਹੜੀ ਤੁਸੀਂ ਇਹ ਜੀਪ ਬਣਾਈ ਹੋਈ ਹੈ, ਇਹ ਬਣਾਈ ਹੋਈ ਹੈ ਕਿ ਇਦਾਂ ਹੀ ਆਂਦੀ ਹੈ?
ਇਹ ਵੀ ਜੀ ਹੈ ਤਾਂ ਬਣੀ ਹੋਈ ਆ, ਪਰ ਇਹ ਅ, ਸਰੀ ਜਾਣੀ ਆ।
ਹਾਂਜੀ।
ਤੇ ਇਹ ਉਧਰ ਲਈ ਢਾਂਚਾ ਵਾ, ਇੰਡੀਆ ਦੀ ਫਸਟ ਗੱਡੀ ਆ ਜਿਹੜੀ ਬਣੀ ਆ।
ਅੱਛਾ ਜੀ।
ਤੇ ਉਧਰ ਹੀ ਜਾਣੀ ਆ ਤੇ ਦਰਸ਼ਨ ਕਰਾਉਣ ਲਈ ਲਿਆਏ ਸੀ ਇਹਨੂੰ ਵੀ। ਇਹ ਪਿਛਲੇ ਮਹੀਨੇ ਹੀ ਹਜੇ ਕੰਪਲੀਟ ਹੋਈ ਆ।
ਅੱਛਾ ਜੀ।
ਤੇ ਉਹਦੇ ਚੱਕਰ 'ਚ ਬਾਹਰ ਜਾਣੀ ਆ, ਇਹ ਦਰਸ਼ਨ ਕਰਾਉਣ ਲਿਆਏ ਸੀ ਇਹਦੇ।
ਠੀਕ ਹੈ, ਤੇ ਇਹ ਕਿੰਨੇ ਕੁ ਦੀ ਹੈ ਜਿਹੜੀ ਗੱਡੀ ਹੈਗੀ ਹੈ ਜੀ?
ਇਹ ਬਾਈ ਇਹਦਾ ਹਜੇ ਕੋਈ ਐਸਟੀਮੇਟ ਨਹੀਂ, ਇਹ ਚੱਲੀ ਜਾਂਦਾ ਹਜੇ। ਇਹਦੇ ਰੈਮ ਵਗੈਰਾ ਯੂ ਐਸ ਏ ਤੋਂ ਆਉਣੇ ਆ, ਉਹਦਾ ਵੀ ਹਜੇ ਪ੍ਰੋਜੈਕਟ ਰਹਿੰਦਾ ਵਾ। ਬਾਕੀ ਇਹ 'ਚ ਏਅਰ ਸਸਪੈਂਸ਼ਨ ਲੱਗਣਾ ਵਾ ਤੇ ਬਟਨ ਨਾਲ ਉੱਪਰ ਥੱਲੇ ਹੋਇਆ ਕਰੂਗੀ। ਹਜੇ ਕੰਮ ਚੱਲਦਾ ਵਾ ਤੇ ਉਸ ਤੋਂ ਬਾਅਦ ਫਿਰ ਇਹ ਬਾਹਰ ਚਲੀ ਜਾਊਗੀ।
ਠੀਕ। ਤੇ ਤੁਸੀਂ ਦੇਖ ਰਹੇ ਹੋ, ਇਹ ਸਰੀ ਹੈ ਜਿਹੜੀ ਹੈ, ਅਹ ਜਿਹੜੀ ਇੰਡੀਆ ਦੀ ਚੀਜ਼ਾਂ ਉਹ ਸਰੀ ਜਾ ਰਹੀਆਂ ਔਰ ਤੁਸੀਂ ਦੇਖ ਰਹੇ ਹੋ ਬਿਲਕੁਲ ਨਵੀਂ ਜਿਹੜੀ ਚੀਜ਼ ਹੈ ਉਹ ਤੁਹਾਨੂੰ ਦਿਖਾਈ ਦੇ ਰਹੀ ਹੈ, ਜਿੱਥੇ ਟਰੈਕਟਰ ਵੀ ਅਲੱਗ-ਅਲੱਗ, ਜਿਹੜਾ ਸ਼ੌਂਕ ਦਾ ਕੋਈ ਕਹਿੰਦੇ ਮੁੱਲ ਨਹੀਂ ਹੈਗਾ, ਉਹਦੀ ਵੀ ਜਿਹੜੀ ਆ ਅਲੱਗ-ਅਲੱਗ ਜਿਹੜੀਆਂ ਆਈਟਮਾਂ ਤੁਹਾਨੂੰ ਦੇਖਣ ਨੂੰ ਮਿਲੀਆਂ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਨੇ ਕਿਰਪਾਲ ਸਿੰਘ ਲੋਹਗੜ੍ਹ।